ਸੂਬੇ ਦੇ ਵਿੱਚ ਆਦਰਸ਼ ਚੋਣ ਜਾਬਤਾ ਲਾਗੂ ਹੈ ਤੇ ਲੋਕ ਸਭਾ ਚੋਣਾਂ ਦੌਰਾਨ ਗੈਰ ਕਾਨੂੰਨੀ ਢੰਗ ਦੇ ਨਾਲ ਸ਼ਰਾਬ ਵੇਚਣ ਅਤੇ ਸਟੋਰੇਜ ਕਰਨ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਨੇ ਜ਼ਿਲ੍ਹੇ ਦੇ ਲਾਇਸੈਂਸ ਧਾਰਕਾਂ, ਸ਼ਰਾਬ ਦੇ ਠੇਕੇਦਾਰਾਂ ਦੇ ਨਾਲ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸੰਬੰਧੀ ਸੱਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਕੀਤਾ ਹੈ। ਉਹਨਾਂ ਕਿਹਾ ਕਿ ਬਿਨਾਂ ਦਸਤਾਵੇਜ਼ਾਂ ਤੋਂ ਸ਼ਰਾਬ ਦੀ ਕੋਈ ਵੀ ਸਪਲਾਈ ਨਾ ਕੀਤੀ ਜਾਵੇ ਅਤੇ ਨਾ ਹੀ ਸ਼ਰਾਬ ਕਿਸੇ ਕਿਸਮ ਦੀ ਗੈਰ ਕਾਨੂੰਨੀ ਸਟੋਰ ਕੀਤੀ ਜਾਵੇ।
Regarding you ਥੋੜਾ ਬਰੀਫ।
ਅੱਜ ਦੀ ਮੀਟਿੰਗ ਅਸੀਂ ਮ, ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਜਿਹੜੇ ਅ, ਨਵੇਂ ਸ਼ਰਾਬ ਦੇ ਰਿਟੇਲ ਲਾਇਸੈਂਸੀਜ਼ ਨੇ, ਉਹਨਾਂ ਨਾਲ ਕੀਤੀ ਹੈ ਤੇ ਇਸ ਮੀਟਿੰਗ ਦੀ ਪ੍ਰਧਾਨਗੀ ਅ, ਫਤਿਹਗੜ੍ਹ ਸਾਹਿਬ ਦੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ ਦੁਆਰਾ ਕੀਤੀ ਗਈ ਹੈ, ਜਿਸ ਵਿੱਚ ਪੁਲਿਸ ਦੇ ਉੱਚ ਅਧਿਕਾਰੀ ਵੀ ਸ਼ਾਮਲ ਹੋਏ ਹਨ। ਲਾਇਸੈਂਸੀਆਂ ਨੂੰ ਇਸ ਮੀਟਿੰਗ 'ਚ ਇਹ ਹਦਾਇਤ ਕੀਤੀ ਗਈ ਹੈ ਕਿ ਮਾਡਲ ਕੋਡ ਆਫ ਕੰਡਕਟ ਦੇ ਮੱਦੇਨਜ਼ਰ ਈ ਸੀ ਆਈ ਵੱਲੋਂ ਜਿੰਨੀਆਂ ਜਾਰੀ ਹਦਾਇਤਾਂ ਨੇ, ਉਹਨਾਂ ਦਾ ਪਾਲਣ ਕੀਤਾ ਜਾਵੇ। ਸ਼ਰਾਬ ਦੀ ਅ, ਜਿਹੜੀ ਮੂਵਮੈਂਟ ਹੈ, ਉਹ ਬਿਲਕੁਲ ਡਾਕੂਮੈਂਟਸ ਤੋਂ ਇਲਾਵਾ, ਡਾਕੂਮੈਂਟਸ ਤੋਂ ਬਗੈਰ ਸ਼ਰਾਬ ਦੀ ਕੋਈ ਮੂਵਮੈਂਟ ਨਾ ਕੀਤੀ ਜਾਵੇ ਔਰ ਇਲੀਗਲ ਸਟੋਰੇਜ ਦਾ ਵੀ ਉਹਨਾਂ ਨੂੰ ਵਾਰਨ ਕੀਤਾ ਕਿ ਕੋਈ ਇਲੀਗਲ ਸਟੋਰੇਜ ਪਕੜੀ ਜਾਂਦੀ ਹੈ ਤਾਂ ਉਹਦੇ ਤੇ ਸਖਤ ਐਕਸ਼ਨ ਲਿਆ ਜਾਵੇਗਾ। ਇਸ ਤੋਂ ਇਲਾਵਾ ਲਾਇਸੈਂਸੀਆਂ ਨੂੰ ਇਹ ਵੀ ਹਦਾਇਤ ਕੀਤੀ ਜਾ- ਗਈ ਹੈ ਕਿ ਉਹ ਆਪਣਾ ਜੋ ਵੀ ਆਬਕਾਰੀ ਕਾਨੂੰਨ ਨੇ, ਉਹਨਾਂ ਦੀ ਪਾਲਣਾ ਕਰਨ ਔਰ ਕਿਸੇ ਵੀ ਤਰੀਕੇ ਦੀ ਕੋਈ ਬਲਕ ਸੇਲ ਜਾਂ ਕਲੈਂਡਸਟਾਈਨ ਸੇਲ ਨਾ ਕਰਨ। ਮਹਿਕਮਾ ਸਾਰੇ ਠੇਕਿਆਂ ਤੇ ਔਰ ਸ਼ਰਾਬ ਦੀ ਮੂਵਮੈਂਟ ਤੇ ਪੈਣੀ ਨਿਗਾਹ ਰੱਖੇਗਾ। ਪੁਲਿਸ ਵਿਭਾਗ ਨਾਲ ਮਿਲ ਕੇ ਆਬਕਾਰੀ ਵਿਭਾਗ ਦੀਆਂ ਕਈ ਟੀਮਾਂ ਬਣਾਈਆਂ ਗਈਆਂ ਹਨ, ਜੋ ਲਗਾਤਾਰ ਚੈਕਿੰਗ ਕਰ ਰਹੀਆਂ ਹਨ। ਪ੍ਰਸ਼ਾਸਨ ਦੁਆਰਾ ਵੀ ਐਫ ਐਸ ਟੀ ਤੇ ਐਸ ਐਸ ਟੀ ਟੀਮਾਂ ਬਣਾਈਆਂ ਗਈਆਂ ਹਨ, ਜੋ ਲਿਕਰ ਦੀ ਮੂਵਮੈਂਟ ਤੇ ਨਿਗਰਾਨੀ ਰੱਖ ਰਹੀਆਂ ਹਨ। ਮਹਿਕਮੇ ਦਾ ਇਹ ਯਕੀਨ ਹੈ ਕਿ ਅਸੀਂ ਇਸ ਸਾਰੀ ਅ, ਚੋਣ ਦੇ ਚੋਣਾਂ ਦੇ ਦੌਰਾਨ ਜਿਹੜੀ ਹੈ ਆਪਣਾ ਸ਼ਰਾਬ ਦੀ ਮੂਵਮੈਂਟ ਤੇ ਇਹਦੀ ਸਟੋਰੇਜ ਤੇ ਅਸੀਂ ਸਖਤ ਨਿਗਰਾਨੀ ਰੱਖਣ 'ਚ ਕਾਮਯਾਬ ਹੋਵਾਂਗੇ ਤੇ ਇਹਨਾਂ ਚੋਣਾਂ ਨੂੰ ਅਸੀਂ ਬੜੇ ਹੀ ਨਿਰਪੱਖ ਤੇ ਆਪਣਾ ਬੜੇ ਹੀ ਸੁਚੱਜੇ ਢੰਗ ਨਾਲ।